ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਅੱਜ ਆਪਾਂ ਲੱਗੇ ਸੀ ਸਪਰੇਅ ਕਰਨ। ਮੌਸਮ ਠੀਕ ਆ ਅੱਜ, ਅਨੁਕੂਲ ਆ, ਚੈੱਕ ਕਰਿਆ ਮੌਸਮ। ਤੇ ਆਹ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਆਹ ਪਾਈ ਆ, ਇਹ ਮੈਕਸੋ ਪਲੱਸ ਆ, ਇਨਸੈਕਟੀਸਾਈਡ ਸੁੰਡੀ ਲਈ, ਠੀਕ ਆ ਜੀ। ਉਸ ਤੋਂ ਬਾਅਦ ਆਪਣੇ ਆਹ ਦਵਾਈ ਘੋਲੀ ਹੋਈ ਆ ਮਿਕਸਚਰ, ਤੇ ਆਹ ਆਪਣੀ ਆ ਗਈ ਚੈਸ ਜੀ, ਠੀਕ ਆ। ਇਹਦਾ ਮੈਟਰੋਜ਼ 9 ਆਹ ਵੀਰ ਕੌਂਬੀ ਆ ਗਈ, ਠੀਕ ਹੈ। ਇਹ ਕੰਟੈਕਟ ਇਨਸੈਕਟੀਸਾਈਡ, ਇਹ 2.5 2.5 ਲੀਟਰ ਦਾ ਵੀ ਕਿੱਲੇ 'ਚ 2.5 ਕਿੱਲਿਆਂ ਦਾ 1 ਲੀਟਰ ਇਹ। ਤੇ ਆਹ ਆਪਣੀ ਹੈਗੀ ਜੀ ਫੰਗੀਸਾਈਡ। ਫੰਗੀਸਾਈਡ ਆਪਾਂ ਤਾਂ ਪਾਈ ਆ ਵੀ ਮੀਂਹ ਪਿਆ ਕਈ ਦਿਨ, ਧੁੱਪ ਨਹੀਂ ਲੱਗੀ, ਅੱਜ ਮਾੜੀ ਧੁੱਪ ਲੱਗੀ ਆ, ਕਿਆਰਿਆਂ 'ਚ ਪਾਣੀ ਸੀਗਾ, ਛਿੱਟਾ ਇਹ ਕੱਢਦੀ ਆ ਜੀਰੀ ਮਾੜਾ ਮਾੜਾ ਆ, ਖੂੰਜਾ ਮਾੜਾ ਕੱਢਿਆ ਸੀਗਾ ਤੇ ਇਹ ਇੱਥੇ ਇੰਨਾ ਕੁ ਮਰ ਗਿਆ ਸੀ, ਖੂੰਜਾ ਵੀ ਹੋਰ ਸੀ। ਕਾਰਨ ਇਹੀ ਆ ਸਾਰੀਆਂ ਦਵਾਈਆਂ ਪਾਉਣ ਦਾ ਵੀ ਛਿੱਟੇ ਦਾ ਵੀ ਟਾਈਮ ਆ ਤੇ ਇੱਕ ਮੀਂਹ ਦਾ ਬਰਸਾਤੀ ਮੌਸਮ ਸੀਗਾ ਥੋੜ੍ਹੀ। ਪੰਪ ਆਪਾਂ ਸਪਰੇਅ ਦੇ ਲਾਏ ਨੇ ਜੀ 6 ਕਿੱਲੇ ਦੇ 6 ਪੰਪ ਨੇ, ਵਿੱਚ ਸਟਿੱਕਰ ਵੀ ਪਾਈ ਆ। ਸਟਿੱਕਰ ਦਾ ਇਹ ਚੱਕਰ ਆ ਵੀ ਜੇ ਮੰਨ ਕੇ ਚਲੋ ਚਾਰ ਕਣੀਆਂ ਵੀ ਆਉਂਦੀਆਂ ਨੇ ਤਾਂ ਆਪਣੀ ਦਵਾਈ ਨਹੀਂ ਖਰਾਬ ਹੁੰਦੀ। ਧੰਨਵਾਦ ਜੀ, ਜੇ ਵੀਡੀਓ ਚੰਗੀ ਲੱਗੀ।